ਜੋ ਪੰਥ ਤੇ ਨਾ ਹੋਣੀਆਂ ਹੋ ਰਹੀਆਂ ਨੇ। ਸੰਗਤੇ, ਐਡਾ ਵੱਡਾ ਸਾਡਾ ਸਤਿਗੁਰ ਹੋਵੇ, ਸਿੱਖ ਦੀ ਕਦੇ ਦੁਰਦਸ਼ਾ ਨਹੀਂ ਹੋ ਸਕਦੀ। ਅਸੀਂ ਆਪਣੇ ਕਈ ਕਾਰਨਾਂ ਕਰਕੇ ਇਹ ਗੱਲਾਂ ਸਾਡੇ ਜ਼ਿਹਨ ਵਿੱਚ, ਸਾਡੇ ਨਿੱਜੀ ਜੀਵਨ ਵਿੱਚ ਆ ਗਈਆਂ, ਉਹਨਾਂ ਦੇ ਜ਼ਿੰਮੇਵਾਰ ਅਸੀਂ ਆਪ ਹਾਂ। ਮੈਂ ਭੈਣਾਂ ਨੂੰ, ਮਾਵਾਂ ਨੂੰ, ਬੱਚੀਆਂ ਨੂੰ ਬੇਨਤੀ ਕਰੂੰਗਾ, ਸਮਾਜ ਸਿਰਜਦੀਆਂ ਨੇ ਸਾਡੀਆਂ ਮਾਵਾਂ। ਪਹਿਲਾ ਗੁਰੂ ਵੀ ਮਾਂ ਹੀ ਹੋਇਆ ਕਰਦਾ, ਪਹਿਲਾ ਗੁਰੂ ਵੀ ਮਾਂ ਹੀ ਹੋਇਆ ਕਰਦਾ। ਮਾਵਾਂ, ਭੈਣਾਂ, ਬੱਚੀਆਂ ਐਸੇ ਸਮਾਜ ਨੂੰ ਸਿਰਜਣ, ਐਸੇ ਗੁਰਸਿੱਖਾਂ ਨੂੰ ਸਿਰਜਣ ਜੋ ਯੋਧੇ ਤੇ ਬਹਾਦਰ ਹੋਣ। ਯੋਧੇ ਤੇ ਬਹਾਦਰ ਤਾਂ ਹੋ ਸਕਦੇ ਐ ਸਾਡੀਆਂ ਮਾਵਾਂ ਦਾ ਦੁੱਧ ਪੂਰਾ ਸੁੱਧ ਹੋਵੇ, ਸੁੱਧ ਉੱਤੇ ਬੁੱਧ ਜਾਂਦੀ ਹੈ, ਤਾਂ ਜੋ ਸਾਡੀਆਂ ਬੱਚੀਆਂ ਧਰਮੀ ਬਣਨ। ਘਰ ਤੋਂ ਧਰਮ ਦੀ ਸਿੱਖਿਆ ਦਈਏ, ਬੱਚਿਆਂ ਨੂੰ ਬਹਾਦਰ ਬਣਾਈਏ। ਅੱਜ ਜੇ ਕਿਸੇ ਮਾਂ ਨੇ, ਸੀਣੀ ਮਾਂ ਨੇ ਪੁੱਤਰ ਜੰਮਿਆ ਸੀ, ਬਹਾਦਰ ਸਾਡੇ ਕੋਲ ਹੈ ਸੀ, ਤਾਂ ਹੀ ਤਾਂ ਮੋਰਚਾ ਲੱਗ ਗਿਆ ਬਰਗਾੜੀ ਦਾ। ਜੇ ਕੋਈ ਬਹਾਦਰ ਐਸੀਆਂ ਮਾਵਾਂ ਜਨਮ ਦੇਣ ਬੱਚਿਆਂ ਨੂੰ ਜਿਹੜੀਆਂ ਵਰਲਡ ਤੇ ਰਾਜ ਕਰਨ, ਉਹ ਗੁਰੂ ਦੀਆਂ ਖੁਸ਼ੀਆਂ ਹਮੇਸ਼ਾ ਨੇ ਸਾਡੇ ਨਾਲ। ਅਸੀਂ ਖੁਸ਼ੀਆਂ ਤੋਂ ਵੇਸਲੇ, ਖੁਸ਼ੀਆਂ ਦੇ ਮਾਰਗ ਤੋਂ ਥਿੜਕੇ ਫਿਰਦੇ ਆਂ। ਸਤਿਗੁਰ ਨੇ ਵਚਨ ਕੀਤੇ ਸੀ, ਜੇ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਇੱਕ ਨਿਮਰਤਾ ਦਾ ਗਹਿਣਾ, ਗਰੀਬੀ ਦਾ ਗਹਿਣਾ, ਆਪਣੇ ਆਪ ਤੋਂ ਦੂਸਰਿਆਂ ਦੀ ਉਸਤਤ ਕਰਨੀ, ਆਪਣੇ ਆਪ ਤੋਂ ਦੂਸਰਿਆਂ ਨੂੰ ਵੱਧ ਸਮਝਣਾ, ਆਪਣੇ ਗੁਰਸਿੱਖਾਂ ਦਾ ਸਤਿਕਾਰ ਕਰਨਾ, ਗੁਰਸਿੱਖੀ ਦਾ ਸਤਿਕਾਰ ਕਰਨਾ। ਜੇ ਗੁਰਸਿੱਖੀ ਦਾ ਸਤਿਕਾਰ ਕਰਾਂਗੇ ਤਾਂ ਹੀ ਗੁਰਸਿੱਖਾਂ ਦਾ ਸਤਿਕਾਰ ਹੋਵੇਗਾ। ਜੇ ਗੁਰਸਿੱਖਾਂ ਦਾ ਸਤਿਕਾਰ ਹੋਵੇਗਾ, ਗੁਰਸਿੱਖਾਂ ਦਾ ਸਤਿਕਾਰ ਸਾਡੇ ਮਨ ਵਿੱਚ ਹੋਵੇਗਾ, ਤਾਂ ਹੀ ਅਸੀਂ ਸਿੱਖੀ ਦੀ ਅਹਿਮੀਅਤ ਨੂੰ ਸਮਝ ਸਕਦੇ ਹਾਂ। ਆਪਣੇ ਆਪ ਨੂੰ ਕਦੇ ਗੁਰਸਿੱਖ ਵੱਡਾ ਮਹਾਨ ਨਹੀਂ ਸਮਝਿਆ ਕਰਦਾ। ਸਤਿਗੁਰ ਦੀ ਬਾਣੀ ਉਪਦੇਸ਼ ਦਿੰਦੀ ਹੈ, ਮੰਦਾ ਜਾਣੇ ਆਪ ਕੋ ਅਵਰ ਭਲਾ ਸੰਸਾਰ। ਬਾਬਾ ਅਤਰ ਸਿੰਘ ਜੀ ਨੇ, ਉਹਨਾਂ ਨੇ ਇੱਕ ਗੁਰਮੁਖਾ ਤਾਈ ਕੌਮ ਨੂੰ ਦਿੱਤੀ, ਇੱਕ ਵਚਨ ਦਿੱਤੇ। ਉਹ ਵਚਨ ਸੀ, ਸਿੱਖੋ, ਦੋ ਵਜੇ ਅੰਮ੍ਰਿਤ ਵੇਲੇ ਰਾਤ ਨੂੰ ਦੋ ਵਜੇ ਖੂਹਾਂ ਉੱਤੇ ਢੋਲ ਖੜਕਾਉਣੇ ਸ਼ੁਰੂ ਕਰ ਦਿਓ। ਭਾਵ ਮਹਾਂਪੁਰਸ਼ਾਂ ਦਾ ਕਿ ਘੱਟ ਤੋਂ ਘੱਟ ਸਿੱਖ ਦਾ ਸੂਰਜ ਰਾਤ ਨੂੰ ਦੋ ਵਜੇ ਚੜ੍ਹਦਾ। ਆ ਦੁਨੀਆ ਦਾ ਸੂਰਜ ਸੱਤ ਵਜੇ, ਛੇ, ਸਾਢੇ ਛੇ ਚੜ੍ਹਦਾ। ਸਿੱਖ ਦਾ ਸੂਰਜ ਚੜ੍ਹਦਾ ਰਾਤ ਨੂੰ ਦੋ ਵਜੇ।
ਬਾਬਾ ਜੀ ਨੇ ਆਵਾਜ਼ ਮਾਰੀ ਸੀ, ਸਿੱਖੋ, ਜਦੋਂ ਤੁਸੀਂ ਦੋ ਵਜੇ ਇਸ਼ਨਾਨ ਕਰਕੇ ਨਿਤਨੇਮ ਵਿੱਚ ਜੁੜੋਗੇ, ਕੋਈ ਦੁਨੀਆ ਦੀ ਤਾਕਤ ਨਹੀਂ ਤੁਹਾਨੂੰ ਹਰਾ ਜਾਵੇ। ਆਹ ਬਰਗਾੜੀ ਮੋਰਚੇ ਵਿੱਚੋਂ ਦਿਲ ਦਾ ਵਿਹੜਾ ਸਾਰਾ ਖਾਲੀ ਪਿਆ ਹੈ। ਦਿਲ ਦੇ ਵਿਹੜੇ ਵਿੱਚ ਆਹ ਗੁਰਮੁਖਾਂ ਦੇ ਜੀਵਨਾਂ ਦੇ ਵਿੱਚੋਂ ਗੁਣ ਇਕੱਠੇ ਕਰ ਕਰਕੇ ਦਿਲ ਦੇ ਵਿਹੜੇ ਉੱਤੇ ਰੱਖ ਲਈਏ, ਤਾਂ ਜੋ ਪੂਰਨ ਗੁਰਸਿੱਖੀ, ਗੁਰਮਤ, ਗੁਰਮਤ ਦਾ ਪ੍ਰਕਾਸ਼, ਗੁਰਮਤ ਦੀ ਦਾਤ ਸਾਨੂੰ ਗੁਰੂ ਨਾਨਕ ਦੇ ਦਰਬਾਰ ਵਿੱਚੋਂ ਮਿਲ ਸਕੇ। ਗੁਰਮਤ ਦੇ ਪ੍ਰਕਾਸ਼ ਨਾ ਹੋਣ ਕਰਕੇ, ਗੁਰਮਤ ਦੀ ਦਾਤ ਤੋਂ ਵਾਂਝੇ ਹੋਣ ਕਰਕੇ ਇਹ ਦੁਰਦਸ਼ਾ ਹੋ ਰਹੀਆਂ ਨੇ। ਪਰ ਫਿਰ ਵੀ ਆ ਇੱਕ ਇਤਿਹਾਸਕ ਮੋਰਚਾ ਹੈ। ਇੱਕ ਸਿੰਘਣੀ ਮਾਂ ਨੇ ਆਪਣੇ ਘਰ ਦੇ ਖਜ਼ਾਨੇ ਵਿੱਚੋਂ, ਆਪਣੀ ਕੁੱਖ ਦੇ ਖਜ਼ਾਨੇ ਵਿੱਚੋਂ ਆ ਪੰਥ ਦੇ ਵਿੱਚ ਦੋ ਰਤਨ ਕੱਢ ਕੇ ਦੇ ਦਿੱਤੇ। ਭਾਵ ਕਹਿਣ ਦਾ, ਸਿੰਘ ਸਾਹਿਬ ਜਥੇਦਾਰ ਗਿਆਨੀ ਧਿਆਨ ਸਿੰਘ ਜੀ ਮੰਡ ਦੇ ਛੋਟੀ ਛੋਟੀ ਉਮਰ ਦੇ ਦੋ ਭਰਾ ਕੌਮ ਦੇ ਖਜ਼ਾਨੇ ਵਿੱਚ ਸ਼ਹੀਦੀਆਂ ਪਾ ਕੇ ਮਾਣ ਪ੍ਰਾਪਤ ਕੀਤਾ। ਉਹ ਮਾਂ ਦੀ ਦੁੱਧ ਦੇ ਦੁੱਧ ਨੂੰ ਲਾਜ ਨਹੀਂ ਲਾਇਆ, ਮਾਂ ਦੇ ਦੁੱਧ ਨੂੰ, ਸੁੱਧ ਨੂੰ, ਬੁੱਧ ਨੂੰ ਪ੍ਰਕਾਸ਼ ਕਰਕੇ ਦਿਖਾਇਆ। ਉਹ ਸੀ ਸਤਿ ਸ੍ਰੀ ਅਕਾਲ। ਉਸ ਮਾਂ ਨੇ, ਸਿੰਘਣੀ ਮਾਂ ਨੇ ਪੰਥ ਨੂੰ ਇੱਕ ਰਤਨ ਦਿੱਤਾ। ਉਹ ਰਤਨ ਨੇ ਆ ਮੋਰਚਾ ਲਾ ਕੇ ਲਾਇਆ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੁਆਰਾ। ਇਹ ਕਿਰਪਾ ਹੈ, ਇਹ ਕਿਰਪਾ ਦੇ ਪਾਤਰ ਆਪਾਂ ਸਾਰੇ ਬਣੀਏ, ਝੋਲੀਆਂ ਅੱਡੀਏ, ਸੱਚੇ ਪਾਤਸ਼ਾਹ ਸਾਰੇ ਪੰਥ ਤੇ ਕਿਰਪਾ ਕਰੋ। ਇਹ ਮੋਰਚੇ ਦੀ ਬਦੌਲਤ, ਇਹ ਮੋਰਚੇ ਵਿੱਚੋਂ ਬੜੀਆਂ ਸੋਹਣੀਆਂ, ਬੜੇ ਸੋਹਣੇ ਰਤਨ ਨਿਕਲੇ ਇਹਨੂੰ ਰਿੜਕ ਕੇ। ਆ ਜਿਹੜੇ ਬੈਠੇ ਨੇ ਸਾਡੇ ਨਿਰਮਲੇ ਤੇ ਉਦਾਸੀ ਨਿਹੰਗ ਸਿੰਘ ਜਥੇਬੰਦੀਆਂ, ਇਹ ਜਿਹੜੀਆਂ ਸਾਡੀ ਕੌਮ ਦਾ ਅਨਿੱਖੜਵਾਂ ਅੰਗ ਨੇ। ਅੱਜ ਤੋਂ ਪਹਿਲਾਂ ਬੜਾ ਝੂਠਾ ਕੂੜ ਪ੍ਰਚਾਰ ਹੋ ਰਿਹਾ ਸੀ। ਜਥੇਦਾਰ ਸਾਹਿਬ ਨੇ ਸਭ ਤੋਂ ਪਹਿਲਾਂ ਨਿਹੰਗ ਸਿੰਘ ਜਥੇਬੰਦੀਆਂ ਨੂੰ, ਨਿਰਮਲਿਆਂ ਨੂੰ, ਉਦਾਸੀਆਂ ਨੂੰ ਤੇ ਹੋਰ ਜਥੇਬੰਦੀਆਂ ਨੂੰ ਗਲ ਨਾਲ ਲਾ ਕੇ, ਪ੍ਰੇਰ ਕੇ ਇਸ ਜੰਗ ਦੇ ਵਿੱਚ ਜੂਝਣ ਵਾਸਤੇ ਤਿਆਰ ਕੀਤਾ। ਆ ਮੋਰਚੇ ਤੋਂ ਬਾਅਦ ਸਾਨੂੰ ਆਸਾਂ ਨੇ ਕਿ ਜਿਹੜੀਆਂ ਮਰਜ਼ਾਦਾਵਾਂ, ਜਿਹੜੇ ਮੁੱਦੇ ਪੰਥ ਦੇ ਸੈਂਕੜੇ ਸਾਲਾਂ ਤੋਂ ਪਏ ਨੇ, ਜਿਨ੍ਹਾਂ ਨੂੰ ਕਿਸੇ ਨੇ ਛੇੜਿਆ ਨਹੀਂ, ਇਹ ਸਿੰਘਣੀ ਮਾਂ ਦੇ ਪੁੱਤਰ ਨੂੰ ਸੰਗਤ ਦੇ ਰੂਪ ਵਿੱਚ ਅਸੀਂ ਬੇਨਤੀ ਅੱਜ ਇਹ ਕਰ ਦਈਏ ਕਿ ਉਹ ਪਏ ਮੁੱਦਿਆਂ ਨੂੰ ਵੀ ਐ ਮੋਰਚੇ ਦੇ ਯੁੱਧ ਦੀ ਸਫਲਤਾ ਤੋਂ ਬਾਅਦ ਉਹ ਵੀ ਪੰਥ ਦੀ ਝੋਲੀ ਵਿੱਚ ਪਾ ਕੇ, ਉਹ ਵੀ ਕੋਈ ਹੋਰ ਨਹੀਂ ਕਰ ਸਕਦਾ। ਸਾਨੂੰ ਆਗੂ ਮਿਲ ਗਿਆ ਹੈ। ਅਸੀਂ ਆਪਣੇ ਆਗੂ ਨੂੰ ਸੰਗਤ ਦੇ ਰੂਪ ਵਿੱਚ ਬੇਨਤੀ ਕਰਦੇ ਹਾਂ, ਜਿਹੜੀ ਮਰਜ਼ਾਦਾਵਾਂ ਜਾਂ ਹੋਰ ਮੁੱਦੇ ਪਏ ਨੇ ਪੰਥ ਦੇ, ਉਹਨਾਂ ਦਾ ਵੀ ਹੱਲ ਕੀਤਾ ਜਾਵੇ। ਬਾਕੀ ਮੈਂ ਬੇਨਤੀ ਕਰਦਾ ਗੁਰਸਿੱਖ ਸੰਗਤ ਤੇ, ਧੰਨਵਾਦ ਹੈ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਕੋਟਨ ਕੋਟ ਵਾਰ ਕਰਿਆ ਕਰੋ। ਆ ਜਿਹੜਾ ਬਰਗਾੜੀ ਦੀ ਮੰਡੀ ਵਿੱਚ ਤੁਹਾਨੂੰ ਪ੍ਰੇਰ ਕੇ ਕਿਰਪਾ ਕਰਕੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ, ਤੁਹਾਡਾ ਦਾਣਾ ਪਾਣੀ ਬਰਗਾੜੀ ਦਾ ਲਿਖਿਆ, ਤੁਸੀਂ ਆ ਕੇ ਬਰਗਾੜੀ ਦੀ ਮੰਡੀ ਵਿੱਚ ਬੈਠੇ ਆ, ਤੁਸੀਂ ਸਾਰੇ ਸੁਭਾਗੇ ਹੋ, ਕਿਉਂਕਿ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਜਦੋਂ ਜਦੋਂ ਵੀ ਸਤਿਗੁਰ ਆਪਣੇ ਤੇ ਵਿਪਤਾ ਲੈਂਦੇ ਨੇ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਇਹ ਤੋਂ ਬਾਅਦ ਆਪਾਂ ਜਕਾਰੇ ਛੱਡਾਂਗੇ। ਆਹ ਵਚਨ ਮੈਂ ਲਾਸਟ ਕਹਿ ਰਿਹਾ, ਕਹਿੰਦੇ ਸਤਿਗੁਰ ਆਪਣੇ ਤੇ ਸੰਕਟ ਲਿਆ ਕਰਦਾ, ਸਤਿਗੁਰ ਆਪਣੇ ਤੇ ਵਿਪਤਾ ਲਿਆ ਕਰਦਾ। ਸਵਾਲ ਪੈਦਾ ਹੋਇਆ ਕਿ ਸਤਿਗੁਰ ਵੀ ਆਪਣੇ ਤੇ ਵਿਪਤਾ ਲਿਆ ਕਰਦੇ ਆ? ਗੁਰਬਾਣੀ ਕਹਿੰਦੀ ਹਾਂ, ਸਤਿਗੁਰ ਵਿਪਤਾ ਲੈ ਕੇ ਆਪਣੇ ਤੇ ਫਿਰ ਆਪਣੇ ਪੁੱਤਰਾਂ ਤੇ ਧੀਆਂ ਦੀ, ਆਪਣੇ ਪੰਥ ਦੀ ਪਰਖ ਕਰਿਆ ਕਰਦੇ ਆ। ਉਹ ਮਰਜੀਵਣੇ ਸਤਿਗੁਰ ਦੀਆਂ ਖੁਸ਼ੀਆਂ ਲੈ ਜਾਇਆ ਕਰਦੇ ਐ। ਬੁੱਝ ਦਿਲ ਕਾਇਰ ਤੇ ਨਿਕੰਮੇ ਇਹਨਾਂ ਚੀਜ਼ਾਂ ਤੋਂ ਖਾਲੀ ਰਹਿ ਜਾਇਆ ਕਰਦੇ ਐ। ਸਤਿਗੁਰ ਦੀਆਂ ਖੁਸ਼ੀਆਂ ਮਹਾਨ ਹੋਇਆ ਕਰਦੀਆਂ। ਉਹ ਦਿਨ ਬੜਾ ਵਧੀਆ ਹੁੰਦਾ ਜਿੱਦੇ ਸਤਿਗੁਰ ਸਿੱਖ ਦੇ ਵੱਲ ਨੂੰ ਨਜ਼ਰਾਂ ਕਰਕੇ ਤੱਕ ਲਵੇ। ਸੋ ਨਜ਼ਰ ਕਰ ਦੇਖੈ ਸੋ ਦਿਨ ਲੇਖੈ ਕਾਮਨ ਨੌ ਨਿਧ ਪਾਈ। ਗੁਰੂ ਗਰੀਬ ਨਵਾਜ਼ ਦੀ ਬਾਣੀ ਕਹਿੰਦੀ, ਸਾਹਿਬ ਸੰਕਟ ਮੈਂ ਸੇਵਕ ਭੱਜੈ। ਉਹ ਕਹਿੰਦੇ ਸਾਹਿਬ ਸੰਕਟ ਦੇ ਵਿੱਚ ਹੋਵੇ, ਜਿਹੜਾ ਸਾਹਿਬ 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 ਹੈ ਨਾ, ਉਹ ਸੰਕਟ ਵਿੱਚ ਹੋਵੇ ਤੇ ਜਿਹੜਾ ਸੇਵਕ ਹੈ ਉਹ ਭੱਜ ਜਾਵੇ, ਕਿੱਡੀ ਮਾੜੀ ਗੱਲ ਹੈ। ਉਹ ਪਿਤਾ ਦੀ ਦਾੜ੍ਹੀ ਨੂੰ ਕਿਸੇ ਨੇ ਹੱਥ ਪਾਇਆ ਹੋਵੇ ਚੌਂਕ ਤੇ ਚੁਰਾਹੇ ਵਿੱਚ, ਪੁੱਤਰ ਪਿੱਠ ਦੇ ਜਾਵੇ, ਸੰਗ ਤੇ ਉਸ ਬਾਪ ਨੂੰ ਪੁੱਛੋ, ਉਹ ਕਹਿੰਦਾ ਮੈਨੂੰ ਦਾੜ੍ਹੀ ਫੜੀ ਦਾ ਦੁੱਖ ਨਹੀਂ, ਮੈਨੂੰ ਦੁੱਖ ਹੈ ਮੇਰਾ ਪੁੱਤਰ ਮੈਨੂੰ ਪਿੱਠ ਦੇ ਗਿਆ, ਮੈਦਾਨ ਵਿੱਚੋਂ ਭੱਜ ਗਿਆ। ਜੈਸੇ ਰਣ ਮੈਂ ਸਕਾ ਭਰਾਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ, ਉਹ ਕਹਿੰਦੇ ਭਾਈ ਨੂੰ ਭਾਈ ਦੀ ਲੋੜ ਪੈ ਜੇ, ਫਿਰ ਰਣ ਵਿੱਚ ਪਤਾ ਲੱਗਦਾ ਭਾਈ ਭਾਈ ਤੇ ਵਾਰ ਨਹੀਂ ਸਹਾਰ ਸਕਦਾ, ਆ ਕੇ ਬਰਾਬਰ ਖੜ ਜਾਂਦਾ। ਇਹ ਗੁਰੂ ਦੀ ਬਾਣੀ ਹੈ, ਉਪਦੇਸ਼ ਦੇ ਰਹੀ ਹੈ, ਸਾਡੇ ਉੱਤੇ ਇਹ ਉਪਦੇਸ਼ ਢਲਦਾ। ਪਿਤਾ ਨੂੰ ਓਨਾ ਦੁੱਖ ਦਾੜ੍ਹੀ ਫੜੀ ਦਾ ਨਹੀਂ ਜਿੰਨਾ ਦੁੱਖ ਉਹਦਾ ਪੁੱਤਰ ਭਰੀ ਸਭਾ ਵਿੱਚ ਪਿੱਠ ਦੇ ਜਾਵੇ, ਉਹਦਾ ਬਦਲਾ ਨਾ ਲਵੇ। ਸੰਗਤ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਅੰਗ ਅੰਗ ਖਿਲਾਰਿਆ ਗਿਆ।
ਗਲੀਆਂ ਵਿੱਚ ਆਪਣੇ ਆਪ ਨੂੰ ਰੋਲਿਆ ਗੁਰੂ ਸਾਹਿਬ ਨੇ, ਆਪਣੇ ਆਪ ਨੂੰ ਰੋਲ ਕੇ ਸਾਨੂੰ ਇਕੱਠਿਆਂ ਕੀਤਾ। ਉਹ ਫਿਰ ਸੀਣੀ ਮਾਂ ਦੇ ਪੁੱਤਰ ਦਾ ਖੂਨ ਖੋਲਿਆ। ਇੱਕ ਜੂਨ ਨੂੰ ਇਕੱਠ ਹੋਇਆ, ਇਕੱਠ ਤੋਂ ਬਾਅਦ ਮੋਰਚੇ ਦਾ ਐਲਾਨ ਹੋ ਗਿਆ। ਆ ਜੋ ਰੌਣਕਾਂ ਲੱਗੀਆਂ ਨੇ, ਆ ਜੋ ਯੁੱਧ ਚੱਲ ਰਿਹਾ ਹੈ ਜਾਂ ਇਨਸਾਫ ਮੋਰਚਾ ਤਿੰਨ ਮਹੀਨਿਆਂ ਤੋਂ ਉੱਪਰ ਜਾ ਰਿਹਾ ਹੈ, ਇਹ ਉਹਨਾਂ ਦਿਨਾਂ ਦੀ ਘਾੜਤ ਹੈ ਜਦੋਂ ਕਿਸੇ ਬੁੱਢੇ ਜਰਨੈਲ ਦਾ ਖੂਨ ਖੋਲਿਆ। ਉਹ ਖੂਨ ਇੱਕ ਦਿਨ ਬਾਬਾ ਦੀਪ ਸਿੰਘ ਜੀ ਦਾ ਵੀ ਖੋਲਿਆ ਸੀ। ਲਕੀਰ ਖਿੱਚੀ, ਉਹ ਮਰਜੀਵੜੇ ਆਇਓ ਜਿਹਨੇ ਘਰ ਵਾਪਸ ਨਹੀਂ ਜਾਣਾ, ਉਹ ਮਰਜੀਵੜੇ ਆਇਓ ਜਿਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਰਮੰਦਰ ਸਾਹਿਬ ਵਾਸਤੇ ਜਾਨ ਕੁਰਬਾਨ ਕਰਨੀ ਹੈ। ਆ ਉਹ ਮਰਜੀਵੜੇ ਆਏ ਨੇ ਸਾਡੀਆਂ ਭੈਣਾਂ ਮਾਵਾਂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਵਾਸਤੇ ਆਪਣੀ ਜਾਨ ਕੁਰਬਾਨ ਕਰਨੀ ਹੈ। ਇਹ ਉਹ ਮਰਜੀਵੜੇ ਬੈਠੇ। ਸੰਗ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੱਕ ਰਹੇ ਨੇ ਕਿ ਮੇਰੀ ਬੇਅਦਬੀ ਹੋਈ, ਗਲੀਆਂ 'ਚ ਆਪਣੇ ਆਪ ਨੂੰ ਰੋਲਿਆ, ਮੇਰੇ ਕਿਹੜੇ ਪੁੱਤਰ ਤੇ ਧੀਆਂ ਨੇ ਪਿੱਠ ਦੇ ਗਏ। ਜੋ ਗੁਰੂ ਨੂੰ ਪਿੱਠ ਦੇ ਗਏ, ਗੁਰੂ ਦੇ ਵਚਨ ਨੇ ਉਹਨਾਂ ਵਾਸਤੇ। ਸਾਹਿਬ ਸੰਕਟ ਮੈਂ ਸੇਵਕ ਭੱਜੈ, ਚਰੰ ਕਾਲ ਨਾ ਜੀਵੈ ਦੋ ਕੁਲ ਲੱਜੈ। ਦੋਹਾਂ ਕੁੱਲਾਂ ਨੂੰ ਉਹਦੀ ਲੱਜਿਆ ਲੱਗਦੀ ਹੈ। ਐਸਾ ਕੋਈ ਦਿਨ ਨਾ ਆਵੇ, ਐਸਾ ਕੋਈ ਦਿਨ ਨਾ ਆਵੇ ਜਦੋਂ ਕਿਸੇ ਗੁਰਸਿੱਖ ਦੀ ਪਿੱਠ ਹੋ ਜਾਵੇ, ਆਪਣੇ ਗੁਰੂ ਵੱਲ ਮੈਦਾਨ ਛੱਡ ਜਾਵੇ। ਐਸਾ ਕੋਈ ਦਿਨ ਨਾ ਆਵੇ ਗੁਰਸਿੱਖ ਆਪਣੀ ਰਹਿਤ ਤੋਂ ਗਿਰ ਜਾਵੇ। ਐਸਾ ਕੋਈ ਦਿਨ ਨਾ ਆਵੇ ਗੁਰਸਿੱਖ ਗੁਰਸਿੱਖੀ ਨੂੰ ਛੱਡ ਜਾਵੇ। ਐਸਾ ਕੋਈ ਦਿਨ ਨਾ ਆਵੇ ਗੁਰਸਿੱਖ ਗੁਰਸਿੱਖੀ ਦੇ ਸਿਧਾਂਤ ਨੂੰ ਛੱਡ ਜਾਵੇ। ਉਹ ਕਿਸੇ ਗੁਰਸਿੱਖ ਨੂੰ ਪੁੱਛੋ ਤੇਰੀ ਕੀ ਮੰਗ ਹੈ, ਉਹ ਕਹਿੰਦਾ ਮੇਰੀ ਮੰਗ ਹੈ ਕਲਗੀ ਵਾਲੇ ਸਤਿਗੁਰ ਤੇਰੀ ਮਹਾਨ ਤੇ ਪਿਆਰੀ ਸਿੱਖੀ ਮੇਰੇ ਘਰ ਵਿੱਚੋਂ ਨਾ ਜਾਵੇ। ਜੇ ਇਹ ਕਾਰਨ ਹੈ ਨਾ, ਦੋ ਭਰਾ ਵਾਰ ਕੇ ਵੀ ਆ ਮੰਡੀ ਵਿੱਚ ਆ ਕੇ ਕੌਮ ਦੀ ਅਗਵਾਈ ਕੀਤੀ ਵੀ ਜੇ ਦੋ ਚਲੇ ਗਏ ਕੋਈ ਗੱਲ ਨਹੀਂ, ਮੇਰੀ ਆਪਣਾ ਸੀਸ ਵੀ ਕੌਮ ਅਤੇ ਗੁਰੂ ਦੀ ਕਚਹਿਰੀ ਵਿੱਚ ਹਾਜ਼ਰ ਹੈ। ਤਿੰਨ ਭਰਾ ਸ਼ਹੀਦ ਕਰਾਏ, ਤਿੰਨ ਭਰਾ, ਮੇਰੀ ਚੌਥੇ ਦੀ ਵੀ ਇਹ ਹੈ ਕਦਰ, ਜੇ ਕੋਈ ਕਦਰ ਕਰੇ। ਕਹਿਣ ਨੂੰ ਤਾਂ ਮੈਂ ਵੀ ਕਹਿ ਦਿੰਦਾ ਵੀ ਇਹ ਰਾਜਨੀਤਿਕ ਹੈ ਜੀ, ਆ ਹੈ ਜੀ, ਸੱਚ ਬੋਲਣਾ ਬੜਾ ਔਖਾ ਹੈ। ਤਿੰਨ ਭਰਾ ਸ਼ਹੀਦ ਕਰਾਏ ਹੋਣ, ਆਪਣਾ ਸੀਸ ਪੰਥ ਦੀ ਕਚਹਿਰੀ ਵਿੱਚ ਥਾਲ ਵਿੱਚ ਰੱਖ ਕੇ ਗੁਰੂ ਨੂੰ ਤੇ ਕੌਮ ਨੂੰ ਅਰਪਣ ਕੀਤਾ ਹੋਵੇ, ਇਹ ਤੋਂ ਬਾਅਦ ਕੀ ਦੇਖਣਾ ਚਾਹੁੰਦੀ ਹੈ ਫਿਰ ਕੌਮ? ਜੇ ਕੋਈ ਬੁਰਾ ਬੋਲੂ, ਉਹਦੀ ਬੁਰੀ ਕਿਸਮਤ, ਮਾੜੀ ਕਿਸਮਤ ਉਹਦੀ। ਜਿਹੜਾ ਬਰਗਾੜੀ ਦੇ ਮੋਰਚੇ ਨੂੰ ਨਿੰਦੂਗਾ, ਉਹ ਤੋਂ ਬੁਰੇ ਕਰਮ, ਬੁਰੇ ਭਾਗ ਕਿਹਦੇ ਹੋ ਸਕਦੇ ਐ? ਜਿਹੜਾ ਗੁਰੂ ਨਾਨਕ ਦੇ ਸਿਧਾਂਤ ਨੂੰ, ਪੰਥ ਖਾਲਸੇ ਦੀ ਨਿੰਦਿਆ ਕਰੇ। ਸੰਗਤੇ, ਆਪਾਂ ਭਾਗਾਂ ਵਾਲੇ ਆ। ਆਸੀਸ ਲੱਖ ਵਾਰੀ ਜਨਮ ਲੈ ਕੇ ਵੀ, ਲੱਖਾਂ ਵਾਰੀ ਵੀ ਪੰਥ ਦੇ ਕਾਰਜਾਂ ਵਾਸਤੇ ਲੱਗ ਜਾਵੇ, ਤਾਂ ਵੀ ਸੱਚੇ ਪਾਤਸ਼ਾਹ ਜੀ ਦਾ ਅਸੀਂ ਦੇਣ ਨਹੀਂ ਦੇ ਸਕਦੇ। ਆਓ ਆਪਾਂ ਆਪਣੇ ਮਿਸ਼ਨ ਵੱਲ ਨੂੰ ਚੱਲੀਏ। ਗੁਰੂ ਗਰੀਬ ਨਵਾਜ, ਜਿੰਨੇ ਵੀ ਨਿਰਮਲੇ ਉਦਾਸੀ, ਨਿਹੰਗ ਸਿੰਘ ਜਥੇਬੰਦੀਆਂ, ਹੋਰ ਬਹੁਤ ਸਾਰੀਆਂ ਜਥੇਬੰਦੀਆਂ, ਉਹ ਕਹਿੰਦੇ ਹਾਥੀ ਦੀ ਪੈੜ ਵਿੱਚ ਸਾਰੀਆਂ ਪੈੜਾਂ ਆ ਜਾਂਦੀਆਂ ਨੇ। ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਨੂੰ ਕੱਲਿਆਂ ਕੱਲਿਆਂ ਨੂੰ ਜਾਣਦੇ ਐ। ਉਹ ਤਾਂ ਕੱਲਿਆਂ ਬੁਰਿਆਂ ਨੂੰ ਵੀ, ਭਲਿਆਂ ਨੂੰ ਵੀ ਜਾਣਦੇ ਐ। ਭਲੇ ਬੁਰੇ ਕੀ ਪੀਰ ਪਛਾਣਤ, ਉਹ ਭਲਿਆਂ ਦੀ ਵੀ ਤੇ ਬੁਰਿਆਂ ਦੀ ਵੀ ਪੀੜਾਂ ਨੂੰ ਪਛਾਣਦੇ ਐ। ਤੁਸੀਂ ਆਏ, ਮੈਂ ਕਹਿਣਾ ਧੰਨਤਾ ਦੇ ਯੋਗ ਹੈ, ਧੰਨਵਾਦ ਹੈ ਜਿੰਨੇ ਵੀ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਨਿਰਮਲੇ ਉਦਾਸੀ, ਹੋਰ ਜਿੰਨੀਆਂ ਵੀ ਗੁਰਸਿੱਖ ਸੰਗਤਾਂ, ਇੱਕ ਨਿੱਕੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਮੇਰੀ ਆਪਣੀ ਭਾਵਨਾ ਕਿ ਤੁਹਾਡੇ ਚਰਨਾਂ ਦੀ ਧੂੜ, ਸੰਗਤਾਂ ਦੇ ਚਰਨਾਂ ਦੀ ਧੂੜ ਮੇਰੇ ਵਰਗੇ ਗਰੀਬ ਦੇ ਸਿਰ ਦੇ ਵਿੱਚ ਪੈ ਜਾਵੇ, ਕਿਤੇ ਭਲਾ ਹੋ ਜਾਵੇ। ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਕੀ ਗਤ ਪਾਪੀ। ਉਹ ਗੁਰਸਿੱਖਾਂ ਦੇ ਚਰਨਾਂ ਦੇ ਜੋੜੇ ਕਿਸੇ ਦੇ ਸਿਰ ਵਿੱਚ ਝਾੜੇ ਜਾਣ, ਸਭ ਤੋਂ ਵੱਡੇ ਭਾਗ ਹੋਇਆ ਕਰਦੇ ਐ ਐਸ ਮਹਾਨ ਪੰਥ ਵਿੱਚ। ਮੈਂ ਜਥੇਦਾਰ ਸਿੰਘ ਸਾਹਿਬ ਗਿਆਨੀ ਧਿਆਨ ਸਿੰਘ ਜੀ ਮੰਡ ਵੱਲੋਂ ਸਾਰੀਆਂ ਗੁਰਸਿੱਖ ਸੰਗਤਾਂ ਦਾ ਪੁਰਜੋਰ ਸਰਧਾ ਤੇ ਭਾਵਨਾ ਦੇ ਨਾਲ ਧੰਨਵਾਦ ਕਰ ਰਿਹਾ ਤੇ ਧੰਨਵਾਦ ਕਰ ਰਿਹਾ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਇਹੋ ਜਿਹੇ ਜਥੇਦਾਰ ਚੁਣ ਕੇ ਸਾਡੇ ਆਗੂ ਲਾਏ। ਧੰਨਵਾਦ ਕਰ ਰਹੇ ਹਾਂ ਗੁਰੂ ਗਰੀਬ ਨਵਾਜ ਦਾ। ਸੱਚੇ ਪਾਤਸ਼ਾਹ ਜੀ, ਆਹ ਪੰਥ ਖਾਲਸੇ ਨੂੰ ਸਫਲਤਾਵਾਂ, ਸੰਪੂਰਨਤਾਵਾਂ ਤੁਸੀਂ ਬਖਸ਼ਿਸ਼ ਕਰਨੀਆਂ ਨੇ। ਮੈਂ ਬੇਨਤੀ ਕਰ ਰਿਹਾ ਸਤਿਗੁਰੂ ਗ੍ਰੰਥ ਸਾਹਿਬ ਜੀ ਨੂੰ, ਸੱਚੇ ਪਾਤਸ਼ਾਹ, ਅਸੀਂ ਸਾਰੇ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੇ ਵਾਲਾਂ ਦੇ ਕੋਨਿਆਂ ਕੋਨਿਆਂ ਤੱਕ ਇੱਕ ਇੱਕ ਰੋਮ ਵਿੱਚ ਸਾਡੇ ਕਰੋੜਾਂ ਕਰੋੜਾਂ ਅਵਗੁਣ ਨੇ। ਸਾਡੇ ਵਿੱਚ ਗੁਣ ਕੋਈ ਨਹੀਂ, ਸਾਡੇ ਵਿੱਚ ਗੁਣ ਕੋਈ ਨਹੀਂ, ਤੁਸੀਂ ਗੁਣਾਂ ਦੇ ਗਹੀਰੇ ਹੋ ਦਾਤਾ।
ਵੱਡੇ ਮੇਰੇ ਸਾਹਿਬਾ, ਗਹਿਰ ਕਬੀਰਾ, ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਸੱਚੇ ਪਾਤਸ਼ਾਹ, ਸਿੱਖ ਫੁਲਵਾੜੀ ਨੂੰ ਆਪਣੀ ਗਲਵੱਕੜੀ ਵਿੱਚ ਲਓ, ਸਿੱਖ ਫੁਲਵਾੜੀ ਨੂੰ ਅੰਮ੍ਰਿਤ ਦੀ ਦਾਤ ਬਖਸ਼ੋ, ਸਿੱਖਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੋ। ਅਸੀਂ ਬੁਰੇ ਆਂ, ਭਲੇ ਆਂ, ਸਾਡੀ ਬੁਰਿਆਂ ਭਲਿਆਂ ਦੀ ਲਾਜ ਰੱਖ ਲਿਓ ਆ ਦੁਨੀਆ ਦੇ ਉੱਤੇ। ਗੁਰੂ ਗਰੀਬ ਨਵਾਜ, ਮਰ ਕੇ ਸਾਡੀ ਸੁਆਹ ਵੀ ਉੜ ਕੇ ਕਿਸੇ ਹੋਰ ਦਰ ਤੇ ਨਾ ਚਲੀ ਜਾਵੇ। ਜਿਉਂਦੇ ਆ ਮਰਿਆਂ ਤੇਰੇ ਆ, ਤੇਰਿਆਂ ਦੀ ਤੈਨੂੰ ਲਾਜ ਹੈ, ਲੋਕ ਪਰਲੋਕ ਵਿੱਚ ਸਾਡੀ ਸਾਰਿਆਂ ਦੀ ਲੱਜਿਆ ਰੱਖ ਲਿਓ ਸੱਚੇ ਪਾਤਸ਼ਾਹ। ਆ ਪੰਥ ਨੂੰ ਮੋਰਚੇ ਲਾਉਣੇ ਪਏ ਨੇ, ਜੇ ਇਨਸਾਫ ਮਿਲਦੇ ਇਹ ਦੇਸ਼ ਵਿੱਚ, ਜੇ ਕਿਸੇ ਹਿਸਾਬ ਦੀਆਂ ਸਰਕਾਰਾਂ ਹੁੰਦੀਆਂ, ਸਾਨੂੰ ਕਾਹਨੂੰ ਲਾਉਣੇ ਪੈਂਦੇ ਸੀ ਮੋਰਚੇ? ਲਾਉਣੇ ਪਏ। ਇਸ ਕਰਕੇ ਗੁਰੂ ਗਰੀਬ ਨਵਾਜ ਪੰਥ ਨੂੰ ਸੰਪੂਰਨਤਾਵਾਂ ਤੇ ਸਫਲਤਾਵਾਂ ਬਖਸ਼ਿਸ਼ ਕਰਨ। ਆਓ ਆਪਾਂ ਸਾਰੇ ਰਲ ਕੇ, ਜਿਵੇਂ ਸਾਡੇ ਪੁਰਖੇ ਰੋਜ਼ ਜੈਕਾਰੇ ਲਾਉਂਦੇ ਆ, ਅਸੀਂ ਵੀ ਉਸ ਰਸਤੇ ਦੇ ਉੱਤੇ ਚੱਲ ਕੇ ਔਰ ਸਾਰਿਆਂ ਨੇ ਬੁਲੰਦ ਆਵਾਜ਼ ਦੇ ਵਿੱਚ ਬਾਹਾਂ ਖੜੀਆਂ ਕਰਕੇ ਪੂਰੇ ਜ਼ੋਰ ਨਾਲ ਗੁਰੂ ਨਾਨਕ ਦੇ ਦਰਬਾਰ ਵਿੱਚ ਹਾਜ਼ਰੀ ਲਾਉਣੀ ਹੈ। ਦੇਸਾਂ ਵਿਦੇਸਾਂ ਵਿੱਚ ਸੰਗਤਾਂ ਦੇਖ ਰਹੀਆਂ ਨੇ। ਮੈਂ ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ, ਕਿਸੇ ਤੋਂ ਝਿਪਣ ਦੀ ਲੋੜ ਨਹੀਂ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਮੋਰਚਿਆਂ ਦਾ ਖੁੱਲ੍ਹ ਕੇ ਸਮਰਥਨ ਕਰੋ ਔਰ ਤਨ ਕਰਕੇ, ਮਨ ਕਰਕੇ ਤੇ ਧਨ ਕਰਕੇ ਵੀ ਮੈਂ ਤੁਹਾਨੂੰ ਕਹਿਣਾ ਕਿ ਪਿੱਛੇ ਨਾ ਹਟਿਓ। ਸ਼ਹਿਨਸ਼ਾਹ ਦੇ ਪੁੱਤਰ ਸ਼ਹਿਨਸ਼ਾਹ ਹੋਇਆ ਕਰਦੇ ਐ ਤਾਂ ਸਵਾਦ ਹੈ। ਹੁਣ ਸੰਗਤਾਂ ਨੂੰ ਮੈਂ ਕਹਿਣਾ, ਕਿਤੇ ਜਥੇਦਾਰ ਨੂੰ ਸ਼ਹਿਨਸ਼ਾਹ ਵਰਗਾ ਜੀਵਨ ਦਿੱਤਾ ਜਾਵੇ, ਪੰਥ ਦੇ ਸਕਦਾ। ਇਹਦੇ ਆਲੇ ਦੁਆਲੇ ਗੱਡੀਆਂ ਕਿਹੜੀ ਗੱਲ ਹੈ, ਪੰਥ ਸਾਰਾ ਜਾਨ ਵਾਰੇ ਜਥੇਦਾਰ ਉੱਤੇ। ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ ਮੈਂ ਖੁੱਲ੍ਹ ਕੇ ਅੱਜ ਬੇਨਤੀ ਕਰਦਾ ਕਿ ਡਰਨ ਦੀ, ਝਿਵਣ ਦੀ ਏਜੰਸੀਆਂ ਤੋਂ ਲੋੜ ਨਹੀਂ। ਪੰਥ ਪੰਥ ਦੀ ਸੇਵਾ ਕਰਦਾ ਆਇਆ, ਖੁੱਲ੍ਹ ਕੇ ਸਾਰੇ ਸੇਵਾ ਕਰੋ। ਔਰ ਮੈਂ ਜਿਹੜੇ ਵੀਰ ਅਜੇ ਤੱਕ ਮੋਰਚੇ 'ਚ ਨਹੀਂ ਆਏ, ਪਿੱਠ ਦਿੱਤੀ ਹੈ ਸਤਿਗੁਰ ਨੂੰ ਤੇ ਪੰਥ ਨੂੰ, ਉਹਨਾਂ ਨੂੰ ਵੀ ਮੈਂ ਸਾਰੀ ਸੰਗਤ ਵੱਲੋਂ ਬੇਨਤੀ ਕਰ ਲੈਣਾ ਕਿ ਤੁਹਾਡੇ ਕੋਲ ਮੌਕਾ ਹੈ, ਮੱਥੇ ਤੇ ਲੱਗਿਆ ਕਾਲਾ ਕਲੰਕ ਉਹਨੂੰ ਕੇਸਰ ਦਾ ਟਿੱਕਾ ਬਣਾਉਣ ਦਾ ਤੁਹਾਡੇ ਕੋਲ ਮੌਕਾ ਹੈ। ਇਹ ਬੜੇ ਦਿਆਲੂ ਤੇ ਕਿਰਪਾਲੂ ਨੇ ਜਿਹੜੀ ਆ ਬੈਠੀ ਹੈ ਕੌਮ, ਬਹੁਤ ਦਿਆਲੂ ਕਿਰਪਾਲੂ ਹੈ। ਆ ਜਾਓ, ਆਓ ਪੰਥ ਖਾਲਸੇ ਵਿੱਚ ਮਿਲੋ, ਇੱਥੇ ਤੁਹਾਨੂੰ ਪਿਆਰ ਸਤਿਕਾਰ ਮਿਲੇਗਾ, ਇੱਥੇ ਤੁਹਾਨੂੰ ਗਲ ਨਾਲ ਲਾਇਆ ਜਾਵੇਗਾ, ਤੁਹਾਡੇ ਗਲਾਂ 'ਚ ਸਰੋਪੇ ਪਾ ਕੇ ਤੁਹਾਨੂੰ ਫਿਰ ਵੀ ਸਤਿਕਾਰਿਆ ਜਾਵੇਗਾ, ਤੁਹਾਡਾ ਕੋਈ ਔਗਣ ਨਹੀਂ ਚਿਤਾਰਿਆ ਜਾਵੇਗਾ। ਇਹ ਗੁਰੂ ਦਾ ਮਹਾਨ ਪੰਥ ਹੈ, ਇਹ ਦਿਆਲਤਾ ਦੇ ਘਰ ਵਿੱਚ ਰਹਿੰਦਾ ਹੈ, ਇਹ ਸੁਘਰ ਵਿੱਚ ਰਹਿੰਦਾ ਹੈ। ਆਓ ਆਪਾਂ ਸਾਰੇ ਜੈਕਾਰੇ ਲਾਈਏ। ਸਾਰਿਆਂ ਨੇ ਧਿਆਨ ਆਪਣੇ ਗੁਰੂ ਨੂੰ ਕੇਂਦਰਿਤ ਰੱਖਣਾ ਹੈ।
ਬਰਗਾੜੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਬਹਿਬਲ ਕਾਂਡ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਜੇਲ੍ਹਾਂ ਵਿੱਚ ਬੈਠੇ ਸਿੰਘਾਂ ਨੂੰ ਰਿਹਾ ਕਰੋ। ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ। ਜਥੇਦਾਰ ਗਿਆਨੀ ਧਿਆਨ ਸਿੰਘ ਜੀ ਮੰਨਦੇ, ਪੰਥ ਖਾਲਸਾ, ਪੰਥ ਖਾਲਸਾ। ਝੂਲ ਤੇ ਨਿਸ਼ਾਨ ਰਹੇ, ਝੂਲ ਤੇ ਨਿਸ਼ਾਨ ਰਹੇ, ਲਾਗ ਤੇ ਦੀਵਾਨ ਰਹੇ। ਬੋਲੇ ਸੋ ਨਿਹਾਲ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਾਬਾ ਫੌਜਾ ਸਿੰਘ ਜੀ ਸੁਭਾਨੇ ਵਾਲੇ, ਜਿਨ੍ਹਾਂ ਨੇ ਆਈਆਂ ਹੋਈਆਂ।